Punjabi Notebook ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਨਾ ਤਕਨੀਕੀ ਦੁਨੀਆ ਵਿੱਚ ਇੱਕ ਬਹੁਤ ਵੱਡੀ, ਮਤਲਬ ਇੱਕ ਹਲਚਲ ਵਾਲੀ ਖਬਰ ਆਈ ਹੈ, ਜਿਸ ਬਾਰੇ ਅਸੀਂ ਗੱਲ ਕਰਨੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਹੁਣ ਸਿੱਧਾ ਵੈਬ ਬ੍ਰਾਊਜ਼ਰਾਂ ਦੇ ਖੇਤਰ ਵਿੱਚ ਆ ਰਹੀ ਹੈ। ਸਾਡੇ ਕੋਲ ਕੋਈ ਜਾਣਕਾਰੀ ਹੈ ਤੇ ਆਓ ਅੱਜ ਇਸ ਦੀ ਥੋੜੀ ਡੂੰਘਾਈ ਵਿੱਚ ਪੜਚੋਲ ਕਰੀਏ ਤੇ ਸਮਝੀਏ ਕਿ ਇਸ ਨਵੇਂ ਕਦਮ ਦਾ ਕੀ ਮਤਲਬ ਹੋ ਸਕਦਾ ਹੈ, ਖਾਸ ਕਰਕੇ ਜਦੋਂ Google ਕ੍ਰੋਮ ਵਰਗਾ ਦਿੱਗਜ ਪਹਿਲਾਂ ਹੀ ਮਾਰਕੀਟ ਤੇ ਰਾਜ ਕਰ ਰਿਹਾ ਹੈ।
ਹਾਂਜੀ, ਬਿਲਕੁਲ।
ਤਾਂ ਖਬਰ ਕੁਝ ਇਸ ਤਰ੍ਹਾਂ ਹੈ ਕਿ OpenAI, ਉਹੀ ਕੰਪਨੀ ਜਿਸਨੇ ਚੈਟ GPT ਬਣਾਇਆ ਹੈ, ਉਹ ਸ਼ਾਇਦ ਮਤਲਬ ਕੁਝ ਹੀ ਹਫ਼ਤਿਆਂ ਵਿੱਚ ਆਪਣਾ ਖੁਦ ਦਾ AI powered web browser launch ਕਰਨ ਦੀ ਤਿਆਰੀ 'ਚ ਹੈ।
ਇਹ ਤਾਂ ਕਾਫੀ ਵੱਡੀ ਗੱਲ ਲੱਗਦੀ ਪਈ ਹੈ, ਕਿਉਂਕਿ ਬਰਾਊਜ਼ਰ ਮਾਰਕੀਟ ਵਿੱਚ ਅਸਲ 'ਚ ਦੇਖੀਏ ਤਾਂ Google ਕ੍ਰੋਮ ਦਾ ਹੀ ਦਬਦਬਾ ਹੈ। ਲਗਭਗ 70% ਮਾਰਕੀਟ ਸ਼ੇਅਰ ਉਹਨਾਂ ਕੋਲ ਹੈ ਤੇ ਕਾਫੀ ਲੰਮੇ ਸਮੇਂ ਤੋਂ ਕੋਈ ਨਵਾਂ ਵੱਡਾ ਖਿਡਾਰੀ ਨਹੀਂ ਆਇਆ ਇਸ ਖੇਤਰ 'ਚ।
ਬਿਲਕੁਲ ਸਹੀ ਕਿਹਾ। ਤੇ ਦੇਖੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਬਰਾਊਜ਼ਰ ਸਿਰਫ ਵੈਬ ਪੇਜ ਦਿਖਾਉਣ ਵਾਲੇ ਸਾਧਨ ਨਹੀਂ ਹਨ, ਇਹ ਤਾਂ ਇੰਟਰਨੈਟ ਦਾ ਮੁੱਖ ਦਰਵਾਜ਼ਾ ਨੇ, ਹੈ ਨਾ? ਹਾਂਜੀ।
ਤੇ Google ਵਰਗੀਆਂ ਕੰਪਨੀਆਂ ਲਈ ਇਹ ਡਾਟਾ ਇਕੱਠਾ ਕਰਨ ਦਾ ਮਤਲਬ ਸਭ ਤੋਂ ਵੱਡਾ ਜ਼ਰੀਆ ਹੈ, ਜਿਸ ਨਾਲ ਉਹਨਾਂ ਦਾ ਉਹ ਵੱਡਾ 200 ਬਿਲੀਅਨ ਡਾਲਰ ਦਾ ਇਸ਼ਤਿਹਾਰੀ ਕਾਰੋਬਾਰ ਚੱਲਦਾ ਹੈ। ਤਾਂ OpenAI ਦਾ ਇਹ ਕਦਮ, ਇਹ ਸਿਰਫ ਮਾਰਕੀਟ ਸ਼ੇਅਰ ਦੀ ਲੜਾਈ ਨਹੀਂ, ਇਹ ਤਾਂ Google ਦੇ ਪੈਸਾ ਕਮਾਉਣ ਦੇ ਬੁਨਿਆਦੀ ਤਰੀਕੇ ਤੇ ਸਿੱਧਾ ਹਮਲਾ ਹੈ। ਸ਼ਾਇਦ ਮਤਲਬ OpenAI ਉਹ ਕੰਮ ਕਰ ਰਹੀ ਹੈ ਜੋ ਸ਼ਾਇਦ ਸਰਕਾਰੀ ਨਿਯਮ ਵੀ ਪੂਰੀ ਤਰ੍ਹਾਂ ਨਹੀਂ ਕਰ ਸਕੇ, Google ਨੂੰ ਆਪਣੀ ਰਣਨੀਤੀ ਬਦਲਣ ਲਈ ਮਜਬੂਰ ਕਰਨਾ।
ਅੱਛਾ, ਪਰ ਇਹ ਕੰਮ ਕਿਵੇਂ ਕਰੇਗਾ? ਮਤਲਬ ਕੀ ਇਹ ਬਸ ਇੱਕ ਹੋਰ ਕ੍ਰੋਮ ਵਰਗਾ ਹੀ ਹੋਵੇਗਾ ਜਾਂ ਇਹਦੇ ਵਿੱਚ ਕੁਝ ਵੱਖਰਾ ਹੋਏਗਾ? ਕਿਉਂਕਿ ਦੇਖੋ, ਲੋਕਾਂ ਨੂੰ ਆਪਣੀਆਂ ਆਦਤਾਂ ਬਦਲਣੀਆਂ ਔਖੀਆਂ ਲੱਗਦੀਆਂ ਨੇ, ਖਾਸ ਕਰਕੇ ਜਦੋਂ ਕ੍ਰੋਮ ਇੰਨਾ ਜ਼ਿਆਦਾ ਵਰਤਿਆ ਜਾਂਦਾ ਹੈ ਤੇ ਜਾਣਿਆ ਪਛਾਣਿਆ।
ਨਹੀਂ, ਦੇਖੋ, ਜਾਣਕਾਰੀ ਤਾਂ ਇਹ ਕਹਿ ਰਹੀ ਹੈ ਕਿ ਇਹ ਬੁਨਿਆਦੀ ਤੌਰ ਤੇ ਵੱਖਰਾ ਹੋਏਗਾ। ਇਸ ਦਾ ਡਿਜ਼ਾਈਨ ਉਪਭੋਗਤਾਵਾਂ ਨੂੰ ਵੱਖ-ਵੱਖ ਸਾਈਟਾਂ ਤੇ ਕਲਿੱਕ ਕਰਵਾਉਣ ਦੀ ਬਜਾਏ ਇੱਕੋ ਥਾਂ, ਮਤਲਬ ਚੈਟ GPT ਵਾਂਗ ਇੱਕ ਗੱਲਬਾਤ ਵਾਲੇ ਇੰਟਰਫੇਸ ਵਿੱਚ ਰੱਖਣ ਲਈ ਬਣਾਇਆ ਗਿਆ ਹੈ। ਹਾਂਜੀ। ਸੋਚੋ ਕਿ ਤੁਸੀਂ ਬਰਾਊਜ਼ਰ ਨੂੰ ਸਿੱਧਾ ਕਹਿ ਸਕੋ, ਮੈਨੂੰ ਦਿੱਲੀ ਤੋਂ ਮੁੰਬਈ ਲਈ ਅਗਲੇ ਹਫ਼ਤੇ ਦੀ ਸਭ ਤੋਂ ਸਸਤੀ ਫਲਾਈਟ ਲੱਭ ਕੇ ਬੁੱਕ ਕਰ ਦੇ। ਤੇ ਇਹ ਕੰਮ ਹੋ ਜਾਵੇ ਬਿਨਾਂ ਕਿਸੇ ਵੈਬਸਾਈਟ ਤੇ ਗਏ।
ਵਾਹ!
ਤੇ ਇਹ ਕੰਮ ਸ਼ਾਇਦ ਉਹਨਾਂ ਦਾ ਕੀ ਕਹਿੰਦੇ ਨੇ, ਆਪਰੇਟਰ ਨਾਮ ਦਾ ਇੱਕ ਏਜੰਟ ਹੈ, ਉਹਦੀ ਮਦਦ ਨਾਲ ਹੋਵੇਗਾ। ਇਹ ਇੱਕ AI ਸਹਾਇਕ ਹੈ ਜਿਹਨੂੰ ਖਾਸ ਤੌਰ ਤੇ ਤੁਹਾਡੇ ਲਈ ਵੈਬ ਤੇ ਕੰਮ ਕਰਨ ਲਈ ਬਣਾਇਆ ਗਿਆ ਹੈ। ਸੋਚੋ ਕਿੰਨਾ ਸਮਾਂ ਬਚ ਸਕਦਾ ਜੇ ਸਾਨੂੰ ਮਤਲਬ 10 ਵੱਖ-ਵੱਖ ਲਿੰਕ ਨਾ ਖੋਲ੍ਹਣੇ ਪੈਣ ਸਿਰਫ ਇੱਕ ਚੀਜ਼ ਲੱਭਣ ਲਈ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੋਏਗੀ। ਪਰ ਇਸ ਦਾ ਮਤਲਬ ਤਾਂ ਇਹ ਹੋਇਆ ਕਿ ਵੈਬਸਾਈਟਾਂ ਨੂੰ ਘੱਟ ਕਲਿੱਕ ਮਿਲਣਗੇ, ਫਿਰ ਇਸ ਦੇ ਅਸਰ ਤਾਂ ਕਾਫੀ ਡੂੰਘੇ ਹੋ ਸਕਦੇ ਨੇ।
ਹਾਂ, ਬਿਲਕੁਲ। ਇਹੀ ਤਾਂ ਸਭ ਤੋਂ ਵੱਡਾ ਬਦਲਾਅ ਹੈ ਤੇ ਨਾਲੇ ਚਿੰਤਾ ਦੀ ਗੱਲ ਵੀ ਹੈ। ਖਾਸ ਕਰ ਜਿਹੜੇ ਪ੍ਰਕਾਸ਼ਕ ਨੇ, ਪਬਲਿਸ਼ਰਸ, ਤੇ ਸੋਸ਼ਲ ਮੀਡੀਆ ਕੰਪਨੀਆਂ ਨੇ, ਉਹ ਤਾਂ ਪਹਿਲੇ ਹੀ ਕਹਿ ਰਹੇ ਨੇ ਕਿ AI ਖੋਜ ਕਰਕੇ ਉਹਨਾਂ ਦੀ ਵੈਬਸਾਈਟ ਟ੍ਰੈਫਿਕ ਘਟ ਰਹੀ ਹੈ।
ਹਾਂਜੀ, ਸੁਣਿਆ ਸੀ।
ਤੇ ਜੇ ਲੋਕ ਸਿੱਧੇ ਲਿੰਕਾਂ ਤੇ ਕਲਿੱਕ ਕਰਨਾ ਹੋਰ ਵੀ ਘੱਟ ਕਰ ਦੇਣਗੇ, ਤਾਂ ਫਿਰ ਇਹ ਸਮੱਸਿਆ ਉਹਨਾਂ ਦੇ ਕਾਰੋਬਾਰ ਲਈ ਬਹੁਤ ਵੱਡੀ ਚੁਣੌਤੀ ਬਣ ਸਕਦੀ ਹੈ।
ਹੋ ਸਕਦਾ ਹੈ ਅੱਗੇ ਜਾ ਕੇ ਵੈਬ ਈਕੋਸਿਸਟਮ ਨੂੰ ਮਤਲਬ ਇੱਕ ਤਰ੍ਹਾਂ ਦੀ ਸਾਡੀ ਸਮੱਗਰੀ ਵਰਤਣੀ ਹੈ ਤਾਂ ਪੈਸੇ ਦਿਓ, ਨਹੀਂ ਤਾਂ ਬਲੌਕ ਕਰੋ ਵਾਲੀ ਰਣਨੀਤੀ ਅਪਣਾਉਣੀ ਪਵੇ। ਤੇ Google ਲਈ ਵੀ ਇਹ ਚਿੰਤਾ ਵਾਲੀ ਗੱਲ ਹੈ, ਖਾਸ ਕਰਕੇ ਜਦੋਂ ਖਬਰਾਂ ਆਈਆਂ ਸਨ ਕਿ OpenAI ਨੇ ਪਹਿਲਾਂ Google ਦੇ ਉਸ ਐਂਟੀ ਟਰਸਟ ਮੁਕੱਦਮੇ ਦੌਰਾਨ, ਜਿਸ ਵਿੱਚ Google ਤੇ ਆਪਣੀ ਮਾਰਕੀਟ ਪਾਵਰ ਦੀ ਗਲਤ ਵਰਤੋਂ ਦੇ ਇਲਜ਼ਾਮ ਨੇ, ਉਦੋਂ ਕ੍ਰੋਮ ਨੂੰ ਖਰੀਦਣ ਵਿੱਚ ਦਿਲਚਸਪੀ ਦਿਖਾਈ ਸੀ। ਸੋ ਇਹ ਨਵਾਂ ਮੁਕਾਬਲਾ ਯਕੀਨੀ ਤੌਰ ਤੇ Google ਨੂੰ ਵੀ ਮਜਬੂਰ ਕਰੇਗਾ ਕਿ ਉਹ ਕ੍ਰੋਮ ਵਿੱਚ AI ਨੂੰ ਹੋਰ ਤੇਜ਼ੀ ਨਾਲ ਸ਼ਾਮਿਲ ਕਰਨ।
ਸਹੀ ਗੱਲ ਹੈ। ਇਸ ਲਈ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ ਤਾਂ OpenAI ਦਾ ਇਹ ਕਦਮ ਵੈਬ ਬਰਾਊਜ਼ਿੰਗ ਦੇ ਤਜਰਬੇ ਨੂੰ ਮਤਲਬ ਬੁਨਿਆਦੀ ਤੌਰ ਤੇ ਬਦਲਣ ਦੀ ਸਮਰੱਥਾ ਰੱਖਦਾ ਹੈ। ਇਹ ਸਿਰਫ Google Chrome ਦੇ ਦਬਦਬੇ ਨੂੰ ਸਿੱਧੀ ਚੁਣੌਤੀ ਨਹੀਂ, ਸਗੋਂ ਇਹ ਪੂਰਾ ਤਰੀਕਾ ਬਦਲ ਸਕਦਾ ਹੈ ਕਿ ਜਾਣਕਾਰੀ ਵੈਬਸਾਈਟਾਂ ਤੇ ਪ੍ਰਕਾਸ਼ਕਾਂ ਤੱਕ ਕਿਵੇਂ ਪਹੁੰਚਦੀ ਹੈ।
ਬਿਲਕੁਲ, ਅਤੇ ਇਹ ਸਾਨੂੰ ਸੋਚਣ ਲਈ ਇੱਕ ਬਹੁਤ ਅਹਿਮ ਸਵਾਲ ਛੱਡ ਜਾਂਦਾ ਹੈ ਕਿ ਕੀ ਅਸੀਂ ਇੱਕ ਅਜਿਹੇ ਭਵਿੱਖ ਵੱਲ ਵਧ ਰਹੇ ਹਾਂ ਜਿੱਥੇ ਸਾਰਾ ਇੰਟਰਨੈਟ ਦਾ ਤਜਰਬਾ ਬਸ ਕੁਝ ਵੱਡੀਆਂ AI ਕੰਪਨੀਆਂ ਦੇ ਬਣਾਏ ਚੈਟ ਇੰਟਰਫੇਸਾਂ ਵਿੱਚ ਹੀ ਸਿਮਟ ਕੇ ਰਹਿ ਜਾਵੇਗਾ? ਤੇ ਜੇਕਰ ਐਵੇਂ ਹੁੰਦਾ ਹੈ ਤਾਂ ਇਸ ਦੇ ਸਾਡੇ ਡੇਟਾ ਗੋਪਨੀਯਤਾ, ਮਤਲਬ ਪ੍ਰਾਈਵੇਸੀ, ਤੇ ਜਾਣਕਾਰੀ ਤੱਕ ਨਿਰਪੱਖ ਪਹੁੰਚ ਲਈ ਕੀ ਮਾਇਨੇ ਹੋਣਗੇ? ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ। ਖੈਰ, ਸਾਡੇ ਅੱਜ ਦੇ ਇਸ ਵਿਸ਼ਲੇਸ਼ਣ ਵਿੱਚ ਸ਼ਾਮਿਲ ਹੋਣ ਲਈ ਬਹੁਤ-ਬਹੁਤ ਧੰਨਵਾਦ। ਹੋਰ ਤਕਨੀਕੀ ਜਾਣਕਾਰੀ ਅਤੇ ਐਸੇ ਤਰ੍ਹਾਂ ਦੇ ਦਿਲਚਸਪ ਵਿਸ਼ਿਆਂ ਤੇ ਹੋਰ ਚਰਚਾ ਲਈ ਸਾਡੇ Punjabi Notebook YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਤੇ ਨਾਲ ਹੀ ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਜ਼ਰੂਰ ਫੋਲੋ ਕਰੋ।